ਮੁੱਚਲਾ ਪਲਾਨਿੰਗ ਬੋਰਡ ਦੇ ਨਾਮ ਨਿਯੁਕਤ ਚੇਅਰਮੈਨ ਜੋ ਬਦਨ ਦਾਵਾ ਭਗਵਾਨ ਸ਼੍ਰੀ ਨਾਨਕ ਚੱਕ ਵਿਖੇ ਹੋਏ ਨਤਮਸਤਕ ਅਤੇ ਲਿਆ ਅਸ਼ੀਰਵਾਦ ਇਸ ਮੌਕੇ ਉਹਨਾਂ ਦੇ ਨਾਲ ਦਲਜੀਤ ਸਿੰਘ ਲੱਕੀ ਵੀ ਹੋਏ ਨਤਮਸਤਕ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਅਤੇ ਮੈਂਬਰ ਨਿਯੁਕਤ ਕੀਤੇ ਗਏ ਜਿਸ ਦੇ ਤਹਿਤ ਜ਼ਿਲ੍ਹਾ ਗਰਦਾਸਪੁਰ ਤੋਂ ਜੋਬਨ ਰੰਧਾਵਾ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਅਤੇ ਦਿਲਜੀਤ ਸਿੰਘ ਲਕੀ ਨੂੰ ਮੈਂਬਰ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਵੱਲੋਂ ਅੱਜ ਫਤੇਗੜ ਚੂੜੀਆਂ ਭਗਵਾਨ ਚਰੀਚੰਦ ਨਾਨਕ ਚੱਕ ਵਿਖੇ ਪਹੁੰਚ ਕੇ ਨਤਮਸਤਕ ਹੋਏ ਤੇ ਭਗਵਾਨ ਚਰੀਚੰਦ ਦਾ ਅਸ਼ੀਰਵਾਦ ਲਿਆ ਜੋਬਨ ਰੰਧਾਵਾ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਸ ਨੂੰ ਪੂਰਾ ਤਨਦੇਹੀ ਨਾਲ ਨਿਭਾਉਣਗੇ ਉਹਨਾਂ ਨੇ ਪਾਰਟੀ ਸੁਪਰੀਮੋ ਅ ਮੰ ਪਗਵੰਤ ਮਾਨ ਅਰਹ ਮਨੀਸ਼ ਸ਼ੋਦੀਆ ਅਮਰੋੜਾ ਅਤੇ ਕਾਰਜਕਾਰੀ ਤੇ ਜੂਨੀਅਰ ਪ੍ਰਧਾਨ ਸ਼ਰੀਕਲ ਸੀਧਾਰ ਤਹਿਤਲ ਤੋਂ ਧੰਨਵਾਦ ਕੀਤਾ ਤੇ ਕਿਹਾ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਹ ਧੰਦੇ ਹੀ ਨਿਭਾਉਣਗੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਜੋ ਯੂਰੀਆ ਖਾਦੀ ਕਮੀ ਹੈ ਉਸ ਨੂੰ ਜਲਦ ਖਤਮ ਕੀਤਾ ਜਾਵੇਗਾ ਉਹਨਾਂ ਨੇ ਕਿਹਾ ਕਿ ਰੈਕ 2900 ਬੋਰੀ ਦਾ ਕਰਤਾਰਪੁਰ ਚ ਰੈਕ ਲੱਗਾ ਹੈ ਯੂਰੀਆ ਖਾਦੀ ਦੀ ਕਮੀ ਨੂੰ ਜਲਦ ਖਤਮ ਕੀਤਾ ਜਾਵੇਗਾ ਮੈਂ ਦੋ ਦਿਨਾਂ ਦਾ જિલ્લા ਪ੍ਰਧਾਨ ਆਮ ਆਦਮੀ ਪਾਰਟੀ ਦਾ ਦਾ ਕੱਲ ਮੈਨੂੰ ਪਾਰਟੀ ਨੇ ਜੋ ਚੇਅਰਮੈਨ ਪਲਾਨਿੰਗ ਬੋਰਡ ਵਰਦਾਸੁਰਜੀ ਦੀ ਜ਼ਿੰਮੇਵਾਰੀ ਦਿੱਤੀ ਹੈ ਨਾਲ ਮੇਰੇ ਲੱਖੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਸੀ ਕੀਤਾ ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਦੇ ਕੇ ਗੰਗਾਬਾ ਸ਼੍ਰੀ ਚਾਂਦੀ ਦੇ ਕੇ 75 ਸਥਾਨ ਦੇ ਵਿੱਚ ਮੱਥਾ ਟੇਕਣ ਆਏ ਹਾਂ ਉਸ ਨੂੰ ਬਹੁਤ ਬਹੁਤ ਜ਼ਿਆਦਾ ਕੋਟਨ ਕੋਟਨ ਸ਼ੁਕਰਾਨਾ ਜਿਹੜਾ ਅਸੀਂ ਆਪਾਂ ਇਹ ਕਰਨਾ ਚਾਹੁੰਦੇ ਹਾਂ ਸਰ ਜਾਣਦੇ ਆ ਸਾਡੇ ਇਲਾਕੇ ਨੂੰ ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਹੈ ਤੇ ਬਾਬਾ ਜੀ ਦੀ ਮਿਹਰ ਸਦਕਾ ਇਹ ਸਭ ਹੋ ਰਿਹਾ ਹੈ ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਪਿੰਡ ਨਾਲ ਸਾਡੇ ਮੁੱਖ ਸਭਾ ਚਾਰ ਜੀ ਸ਼ਰਮਾ ਜੀ ਚੇਅਰਮੈਨ ਮਾਰਕੀਟ ਦੀ ਜੀ ਬਾਦ ਸਾਹਿਬ ਜੀ ਰਸਾਹ ਕੋਰਸ ਮੁੱਚੀ ਜਿਹੜੀ ਜਿਹਨੇ ਲੀਡਰਸ਼ਿਪ ਆ ਸਾਰੀ ਇੱਥੇ ਕੋਲ ਹੈ ਅੱਜ ਤੁਸੀਂ ਇਹਦਾ ਵਸਾ ਫਗ ਗ੍ਰੀਨ ਬੱਦੀ ਇਹਦਾ ਕੋਈ ਖਾਸ ਕਾਰਨ ਹੈ ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਪੰਚ ਚੋਂ ਦਰਬਾਰ ਤੋਂ ਨਾਸਕੀਤਾਂ ਬਾਬਾ ਜੀ ਆਏ ਉਹਨਾਂ ਨੇ ਇੱਛਾ ਕਿਉਂਕਿ ਉਹ ਥੇ ਹੀ ਨਾ ਦਰਬਾਰ ਮੱਥਾ ਟਿਕਣ ਗਿਆ ਸੀਗਾ ਤੇ ਉਹਨਾਂ ਨੇ ਅੱਜ ਜੀ ਕਿਹਾ ਵੀ ਤੇਰੇ ਮੈਂ ਅੱਜ ਨੇ ਤਾਜ ਬਣਿਆ ਤੇ ਮੈਨੇ ਆਪਣੇ ਹੱਥਾਂ ਦੇ ਨਾਲ ਬਾਬਾ ਜੀ ਨੇ ਜਿਹੜੇ ਬਾਬਾ ਫਰੀਦ ਜੀ ਦੇ ਵਿੱਚੋਂ ਦਰਬਾਰ ਦੇ ਵਿੱਚੋਂ ਏ ਸਰੂਪਾ ਸਾਹਿਬ ਲੈ ਕੇ ਮੇਰੇ ਪੱਜ ਬੰਨੀ ਮੈਂ ਆਪਣਾ ਬਹੁਤ ਖੁਸ਼ਕਿਸਮਤ ਸਮਝਦਾ ਜੋ ਇਹਦਾ ਇਹ ਕਰਨਾ ਟਾਈਮ ਥੋੜਾ ਰਹਿ ਗਿਆ ਤੇ ਲੋੜ ਪੂਰੀ ਹੋਏਗੀ ਲਿਆਣ ਕੀਤਾ ਅਸੀਂ ਇੱਕ ਬੜੀ ਨੌਜਵਾਨ ਟੀਮ ਹੈ ਤੁਸੀਂ ਦੇਖ ਰਹੇ ਹੋ ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਹੈ ਤੇ ਸਾਲੋਂ ਜਿਹੜੇ 6 ਮਹੀਨੇ ਵੀ ਅਗਲੇ ਮਿਲਨੇ ਆ ਉਹ ਅਸੀਂ 6 ਸਾਲ ਜਿੰਨਾ ਕੰਮ ਕਰ ਦੇਣਾ ਵਾ ਤੇ ਹਫਤੇ ਦੀਆਂ ਹਫਤੇ ਜਿਹੜੀਆਂ ਗੁਰਦਾਸਪੁਰ ਦੀਆਂ ਛਿੱਟਾਂ ਪਾਰਟੀ ਦੀ ਜਿੱਤਗੇ ਝੋਨੇ ਦੇ ਵਿੱਚ ਪਾਵਾਂਗੇ ਸੋ ਵਰਤੂ ਵੀ ਨਿਰਾਜ ਬਸੂਦੀਏ ਕਰ ਰਿਹਾ ਦੇਖੋ ਜੀ ਜੇ ਨਾ ਪਰਿਵਾਰ ਜਦੋਂ ਵੱਡਾ ਹੁੰਦਾ ਹੈ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ ਤੇ ਮੈਂ ਵਾਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੋਟੋ ਕੇ ਇੱਕ ਜੁਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਆ ਉਹ ਲੜਾਂਗੇ ਤੇ ਫੇਰ ਮੈਂ ਕਹਿਣਾ ਚਾਹਾਂ ਕਿ ਸੱਤੇ ਦੀਆਂ ਸੱਤੇ ਗੁਰਦਾਸਪੁਰ ਜਿਹੇ ਨੇ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਚੋਣੇ ਦੇ ਵਿੱਚ ਪਾਵਾਂਗੇ ਹੋਰ ਵੀ ਉਹਦੇ ਮਿਲ ਦੀ ਸਭਾ ਹੋਣਾ ਹੈ ਹਉਣ ਵਾਲੇ ਟਾਈਮ ਦੇ ਵਿੱਚ ਦੇਖੋ ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਇਹ ਵਿਸਥਾਰ ਕਰਦੀਆਂ ਨੇ ਸਰਕਾਰ ਦੇ ਵਿੱਚ ਵੀ ਜਦੋਂ ਉਹਦੇ ਕੋਈ ਅਹੁਦੇ ਕੋਈ ਖਾਲੀ ਹੁੰਦੇ ਨੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਆ ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੇ ਆਮ ਘਰਾਂ ਦੇ ਆਮ ਬੱਚਿਆਂ ਨੂੰ ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲਾਂ ਸਰਕਾਰਾਂ ਹਟਾ ਕੇ ਗਈਆਂ ਨੇ ਉਹਨਾਂ ਚ ਆਪਣੇ ਘਰਾਂ ਦੇ ਚੇਅਰਮੈਨੀਆਂ ਆਪਣੇ ਪੁੱਤਰਿਆਂ ਨੂੰ ਆਪਣੇ ਭਤੀਜਿਆਂ ਨੂੰ ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ ਕਿਸੇ ਦਾ ਵੀ ਕੋਈ ਸਿਆਸੀ ਵਿਚੋਖੜ ਨਹੀਂ ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ ਪਾਰਟੀ ਸਾਰ ਨੂੰ ਸਨਮਾਨ ਜਾਂ ਇੱਕ ਅਹੁਦੇ ਦੇ ਕੇ ਨਮਾਜੂ ਆਪਣੀ ਐਜੂਕੇਸ਼ਨ ਤੇ ਥੋੜਾ ਜਾਣਨਾ ਪਾਉ ਦੇਖੋ ਜੀ ਮੈਂ ਇੰਜੀਨੀਅਰ ਆ ਦੀ ਬਾਇ ਪ੍ਰੋਫੈਸ਼ਨਲ ਮੈਂ ਸੌਫਟਵੇਅਰ ਇੰਜੀਨੀਅਰ ਰਾਂ ਮੈਂ ਕੰਡਿਗੈਂਟ ਜਨਰਲ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਬੈਚਲਰ ਆਫ ਟੈਕਨੋਲੋਜੀ ਫਿਰ ਮੈਂ ਕੈਨੇਡਾ ਦੀ ਧਰਤੀ 'ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ 'ਤੇ ਮੈਂ ਕੋਰਸ ਕੀਤਾ ਜੋ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ کاروبار ਕੀਤਾ ਜਿਸ ਮੈਂ ਜਿਸ ਕੋਈ ਪੋਸਟ ਗ੍ਰੈਜੂਏਟ ਹਾਂ ਇੱਕ ਆਸਾਨ ਲੈਂਡ ਟੂ ਰਿੰਗ ਦਾ ਗੈਰਾਵਾ ਵਰਕ ਕਰ ਰਿਹਾ ਹਾਂ ਉਹਨਾਂ ਕਿਤਨਾ ਇਸ ਵਿੱਚ ਆ ਸਕਦੇ ਆ ਅ ਦੇਖੋ ਜੀ ਜਿਹੜੀ ਇੱਕ ਪਾਲਿਸੀ ਆ ਇਹਦੇ ਤੇ ਕੋਈ ਵੀ ਇਹ ਇਹ ਮੰਡੇਟਰੀ ਜਿਹੜੀ ਚੀਜ਼ ਨਹੀਂ ਹੈ ਇਹ ਜ਼ਰੂਰੀ ਨਹੀਂ ਹੈ ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਹੈ ਕਿ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਬਣਨਾ ਕਿ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਸਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ ਇਹ ਆਪਣੀ ਇੱਛਾ ਤੇ ਆ ਜੇ ਤੁਹਾਡੀ ਇੱਛਾ ਵਾ ਤੁਸੀਂ ਇਸ ਨੀਤੀ ਨਾਲ ਜੁੜ ਜੜੋ ਜੇ ਨਹੀਂ ਇੱਛਾ ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ ਕੋਈ ਅਧਲੀ ਜ਼ਰੂਰੀ ਚੀਜ਼ ਨਹੀਂ ਆ ਆਪਾਂ ਆਪਣੇ ਤੇ ਹੀ ਕਰਨਾ ਦੂਸਰੀ ਗੱਲ ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਪਾ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਾਜਾਇਜ਼ ਕਲੋਨੀਆਂ ਬਣਾਉਂਦੇ ਨੇ ਹਿੱਸੇ ਹੁੰਦੇ ਨੇ ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਕਠੀ ਕਰੀ ਆ ਤੇ ਜੇ ਕਲੋਨੀਆਂ ਸਰਕਾਰ ਤੇ ਕਿਸਾਨਾਂ ਨੂੰ ਫਾਇਦਾ ਸਿੱਧਾ ਉਹਨਾਂ ਲੱਗ ਗਿਆ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ ਤੇ ਜਿਹੜੇ ਅਭਿਕਾਰ ਜਿਹੜੇ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਇਹ ਜਿਹੜੇ ਕਲੋਨਾਈਜ਼ਰ ਜਿਹੜੇ ਇਲੈਗਲ ਕਲੋਨੀਆ ਬਣਾ ਕੇ ਇਹ ਪੋਲਿਟਿਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਫਸਾ ਦਿੰਦੇ ਨੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਿਹੜੀ ਇਹੋ ਚੀਜ਼ ਦਾ ਡਰਾ ਬਾਕੀ ਹੋਰ ਹੈ ਪਾਲਿਸੀ ਬਹੁਤ ਵਧੀਆ ਹੈ ਕਹਿੰਦਾ ਉਹ ਜੂਰੀਆ ਖਾਦੀ ਬਹੁਤ ਜਰੀ ਕਿਲਤ ਆ ਰਹੀ ਕਿਸਾਨ ਬਹੁਤ ਪਰੇਸ਼ਾਨ ਨੇ ਦੇਖੋ ਜੀ 29000 ਬੁਰੀ ਜਿਹੜੀ ਆ ਉਹ ਪਰਸੋ ਆਈ ਸੀਗੀ ਕਹਿੰਦਾ ਜੀ ਹੌਲੀ ਹੌਲੀ ਜਿਹੜੀ ਉਹ ਆਪਾਂ ਆਈ ਜਾ ਰਹੀ ਹੈ ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ ਅ ਹੁਣ ਤਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਇੱਕ ਆਪਾਂ ਕਿਸਾਨ ਹਰ ਪੈਲੀ ਦੇ ਵਿੱਚ ਉਹਨ ਕਿੱਲਾ ਵਾਧ ਵੀ ਪਾਉਣ ਲੱਗਾ ਸੋ ਉਸ ਕਰਕੇ ਵੀ ਦੀ ਮੰਗ ਇੱਕਦਮ ਵਧੀ ਪਰ ਉਹ ਡੀਸੀ ਸਾਹਿਬ ਨਾਲ ਗੱਲ ਹੋ ਗਈ ਵਿੱਚ ਐਗਰੀਕਲਚਰ ਵਿਭਾਗ ਮਾਰਕੀਟ ਸਾਰੇ ਲੱਗੇ ਹੋਏ ਆਂ ਔਰ ਸਾਰੀ ਕਮੀ ਜਿਹੜੀ ਆ ਪੂਰੀ ਕਰ ਦਿੱਤੀ ਜਾਵੇਗੀ